ਰੁਪਿੰਦਰ ਕਹਿਣ ਤੇ ਡਈ ਸੀ ਵੀ ਮੰਮੀ ਅਸੀਂ ਅੱਡੇ ਤੇ ਆ ਗਏ ਆ, ਮੈਨੂੰ ਤੇ ਇਹੋ ਹੀ ਆ ਵੀ ਛੇਤੀ ਛੇਤੀ ਆ ਜਾਣ, ਮੈਨੂੰ ਦੱਸਣ। ਲੈ ਆ ਗਏ। ਲਵਲੀ ਪੁੱਤ, ਕੀ ਗੱਲ ਹੋਈ ਆ, ਕੀ ਆਖਿਆ ਉਹਨਾਂ ਨੇ?
ਉਹ ਮੰਮੀ ਹੁਣ ਮੰਮੀ ਅੱਗੇ ਹੱਸਣ ਡਈ ਆ ਤੇ ਮੰਮੀ ਹੱਸਣ ਡਈ, ਮੰਮੀ ਹੱਸਣ ਡਈ, ਮੰਮੀ ਹੱਸਣ ਡਈ।
ਐਵੇਂ ਨਹੀਂ ਮੈਂ ਹੱਸੀ, ਵੇਖ ਲਓ ਸੀਨ ਚੈੱਕ ਕਰ ਲਓ। ਹੱਸੀ ਮੈਂ? ਮੈਂ ਨਹੀਂ ਹੱਸੀ, ਤੇਰਾ ਹਾਸਾ ਨਿਕਲਿਆ। ਇੱਥੋਂ ਹੀ ਕਰ ਲਾਂਗਾ, ਮੇਰਾ ਫੇਰ ਹਾਸਾ ਨਿਕਲ ਜਾਣਾ ਹੀ ਹੁਣ।
ਆ ਵੇਲਾ ਵੇਲਾ ਭੈਣ ਜੀ ਵਲੋਗ।
ਹੁਣ ਨਿਕਲਦਾ ਹੀ ਓ। ਰੁਪਿੰਦਰ ਕਹਿਣ ਤੇ ਡਈ ਸੀ ਵੀ ਮੰਮੀ ਅੱਡੇ ਤੇ ਆ ਗਏ ਆ। ਹਾਏ, ਜਿੰਨਾ ਚਿਰ ਆਉਂਦੇ ਨਹੀਂ ਨਾ, ਮੇਰਾ ਸਾਹ ਸੁੱਕਾ ਵਾ, ਮੈਨੂੰ ਆਣ ਕੇ ਦੱਸਣ ਤਾਂ ਸਹੀ। ਲੈ ਆ ਹੀ ਗਏ ਆ। ਵੇਖ ਲਾ ਹੱਸਣ ਆਪਦੇ ਅੱਗੇ ਵੀ ਇਹ ਹੱਸਿਆ ਸੀ, ਮੈਂ ਨਹੀਂ ਹੱਸੀ।
ਚਲੋ ਯਾਰ ਚਲੋ।
ਦੇ ਕੰਮ ਵਿੱਚ ਪਤਾ ਨਹੀਂ ਕੀ ਬਣ ਗਿਆ ਆ, ਸਮਝ ਨਹੀਂ ਲੱਗੀ ਸਾਨੂੰ ਕੁਝ ਵੀ।
ਨਹੀਂ ਤੁਸੀਂ ਕਹਿਣਾ ਵਾ ਨਾ ਵੀ
ਦੱਸ ਅੱਗੇ।
ਅਸੀਂ ਉਧਰ ਜਾ ਗੱਲ ਕਰਨੀ ਨਾ ਹੁਣ, ਤੁਸੀਂ ਕਹਿਣਾ
ਆਜੋ।
ਅੱਛਾ ਨਹੀਂ।
ਜੋਤ, ਮੈਂ ਨਾ ਇੱਕ ਗੱਲ ਕਰਨੀ ਹੈ ਤੁਹਾਡੇ ਨਾਲ।
ਦੀਦੀ ਆਜੋ, ਆਪਾਂ ਉੱਧਰ ਬੈਠਦੇ ਹਾਂ।
ਚਲੋ ਆ ਗਈ ਜੀ ਮੈਂ।
ਆਜੋ।
ਜਾ ਕਰ ਲੈ।
ਨਹੀਂ, ਦੋ ਤਿੰਨ ਸਟਾਰਟ।
ਆ ਗਈ ਜੀ ਮੈਂ ਕਹਿਣਾ ਸੀ ਨਾ।
ਉਹ ਚੱਲ ਜਾ ਕਰ।
ਦੋ ਤਿੰਨ ਸਟਾਰਟ।
ਆ ਗਈ ਜੀ ਮੈਂ ਗੱਲ ਕਰਕੇ, ਠੀਕ ਆ।
ਚੱਲ ਜਾ, ਚੱਜ ਨਾ ਕਰਕੇ ਆਈ ਹੁਣ ਕੀ ਆ ਬਗਾਨੇ ਘਰ ਆਏ, ਲੈਣਾ ਨਹੀਂ ਦੇਣਾ ਨਹੀਂ। ਦੋ ਇੱਕ।
ਆਜੋ ਦੀਦੀ, ਬਹਿ ਜਾਓ। ਪਰ ਡੈਡ ਜੀ ਤੇ ਇੰਨੇ ਗੁੱਸੇ 'ਚ ਆ ਨਾ, ਮੈਨੂੰ ਉਮੀਦ ਨਹੀਂ ਹੈ ਕਿ ਉਹ ਤੁਹਾਡੀ ਗੱਲ ਵੀ ਸੁਣਨਗੇ। ਉਹਨਾਂ ਨੇ ਤੇ ਮੰਮੀ ਨੇ ਬਥੇ ਭਾਜੀ ਇੱਥੋਂ ਕੱਟਿਆ।
ਦੋ ਇੱਕ।
ਮੰਮੀ ਨੇ ਨਾ ਡੈਡ ਜੀ ਹੁਣਾਂ ਨੂੰ ਬੜੀ ਕੋਸ਼ਿਸ਼ ਕੀਤੀ ਸਮਝਾਉਣ ਦੀ।
ਲੋ ਪਾਣੀ।
ਤੁਸੀਂ ਫੋਨ ਕਰਨਾ ਸੀ ਉਹਨਾਂ ਨੂੰ।
ਕੀਤਾ ਜੀ ਭਾਜੀ।
ਹੈਲੋ।
ਹੈਲੋ।
ਫਿਰ ਬੋਲੋ।
ਹੈਲੋ।
ਹੈਲੋ।
ਦੀਦੀ, ਮੈਂ ਵੇਖ ਕੇ ਆਉਣੀ ਆ, ਮੈਨੂੰ ਲੱਗਦਾ ਮੰਮੀ ਹੁਣੀ ਆ ਹੀ ਗਏ ਨੇ।
ਹਾਂਜੀ ਹਾਂਜੀ, ਵੇਖ ਆਓ।
ਦੋ ਤਿੰਨ ਸਟਾਰਟ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪਿੰਦਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋ ਤਿੰਨ ਸਟਾਰਟ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ ਉਮਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਪਿੰਦਰ
ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸਾ ਜੀ।
ਸਤਿ
ਇੱਥੇ ਤੱਕ।
ਦੋ ਤਿੰਨ ਸਟਾਰਟ।
ਮਾਸੜ ਜੀ, ਅਸੀਂ ਆਏ ਸੀ ਤੁਹਾਡੇ ਵੱਲ ਕੰਮ ਇੱਕ, ਤੇ ਤੁਸੀਂ ਕਿਹਾ ਵੀ ਤੁਹਾਡਾ ਫਰਜ਼।
ਹੂੰ
ਦੋ ਤਿੰਨ ਸਟਾਰਟ।
ਮਾਸੜ ਜੀ, ਅਸੀਂ ਨਾ ਗੱਲ ਕਰਨ ਆਏ ਸੀ ਤੁਹਾਡੇ ਨਾਲ ਇੱਕ, ਉਹ ਰਿਸ਼ਤੇ ਬਾਰੇ ਜਿਹੜੀ ਚੱਲਣ ਡਈ ਆ।
ਹੂੰ
ਤੇ ਤੁਸੀਂ ਭਾਈ ਰਿਸ਼ਤਾ ਨਾ ਕਰਿਓ, ਸਾਫ਼ ਨਾ ਕਰ ਦਿਓ ਸਾਨੂੰ।
ਪੁੱਤ ਗੱਲ ਸੁਣ ਮੇਰੀ, ਹੁਣ ਤੇਰੀ ਗੱਲ ਬੜੀ।
ਤਿੰਨ ਸਟਾਰਟ।
ਚੱਲ ਕੋਈ ਗੱਲ ਨੀ ਰੁਪਿੰਦਰ, ਕਿਤੇ ਗੱਲਾਂ ਬਾਤਾਂ ਵਿੱਚ ਨਾ ਉਧਰ ਉਧਰੀ ਵਾਧਾ ਘਾਟਾ ਹੋ ਹੀ ਜਾਂਦਾ ਆ।
ਦੋ ਇੱਕ।
ਕੀਤਾ ਫੋਨ ਦਲਜੀਤ ਨੂੰ?
ਹੂੰ ਚੱਲ ਠੀਕ ਆ, ਕੋਈ ਗੱਲ ਨਹੀਂ, ਆ ਜਾਂਦਾ ਵਾ।
ਆਉਣ ਡਿਆ ਆ। ਤੇ ਮੇਰੀ ਸੁਣੋ ਗੱਲ, ਤੁਸੀਂ ਠੰਡੇ ਹੋ ਕੇ ਨਾ ਫੇਰ ਗੱਲ ਕਰੋ, ਰਿਸ਼ਤੇਦਾਰੀ ਬਣਨੀ ਸਾਡੀ ਉੱਥੇ।
ਹੂੰ ਹੂੰ
ਦੋ ਇੱਕ।
ਗੱਲ ਸੁਣ, ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰ ਲਈਏ? ਆ ਲੈ ਕੇ ਗਿਆ ਨਾ ਮੁੰਡਾ।
ਦੋ ਇੱਕ।
ਹਾਂਜੀ ਹਾਂਜੀ, ਨਹੀਂ ਅੱਜ ਨਹੀਂ ਗਾ ਆਇਆ ਜਾਣਾ।
ਤਿੰਨ ਸਟਾਰਟ।
ਸਤਿ ਸ਼੍ਰੀ ਅਕਾਲ ਭਾਜੀ।
ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਕੀ ਲੋਕਾਂ ਨੂੰ ਦੱਸਣਾ ਸੀਗਾ?
ਹਾਂਜੀ।
ਹਨਾ?
ਉਹੋ ਹੀ ਨਾ, ਬੇਇੱਜ਼ਤੀ ਵਾਲੀ ਬੜੀ ਗੱਲ ਸੀ। ਉਧਰ ਵੀ ਮੰਮੀ ਜੀ, ਮੰਮੀ ਜੀ ਕਹਿ ਤਾ ਸੀ, ਮਾਸੀ ਜੀ।
Two three start.
ਉਧਰ ਵੀ ਮਾਸੀ ਜੀ ਘਰ ਇੰਨੀ ਟੈਨਸ਼ਨ ਪਈ ਹੈ ਨਾ ਕਿ ਕੱਲ ਪਰਸੋਂ ਦੀ ਰੋਟੀ ਨਹੀਂ ਕੀ ਪੱਕਣ ਦੀ ਹੈਗੀ।
ਪੁੱਤ ਟੈਂ
ਹਾਂਜੀ, ਹੈਲੋ ਹੈਲੋ।
ਹੈਲੋ। ਨਿਆਣੇ ਗਏ ਆ, ਅਜੇ ਤੱਕ ਆਏ ਨਹੀਂਗੇ। ਚੱਲ ਜਦੋਂ ਮੈਂ ਵੇਹਨੀ ਆ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਵੀ ਨਿਆਣਾ ਕੀ ਸੋਚੂਗਾ।
ਕੋਈ ਗੱਲ ਨਹੀਂ ਰਮਨ, ਹੋ ਜਾਣਾ ਸਭ ਕੁਝ ਸਹੀ।
ਸਹੀ ਤਾਂ ਹੋ ਹੀ ਜਾਣਾ ਵਾ, ਪਰ ਹੁਣ ਤੇ ਕੰਮ ਖਰਾਬ ਹੋ ਹੀ ਗਿਆ ਨਾ ਇੱਕ ਵਾਰ।
ਚਲੋ ਆਪਣਾ ਕਾਗਜ਼ ਪੱਤਰ ਵਿਖਾ
ਤਿੰਨ ਦੋ ਇੱਕ।
ਕਰਤਾ ਸਟਾਰਟ।
ਚਲੋ ਆਪਣਾ
ਉਹ ਚੱਲ ਰਮਨ, ਲਵਲੀ ਨੇ ਖੜਿਆ ਸਭ ਕੁਝ ਨਾਲ, ਆਪੇ ਹੀ ਵਿਖਾ ਲੈਣਗੇ ਉਹਨਾਂ ਨੂੰ ਕਾਗਜ਼ ਪੱਤਰ ਆਪਣੇ।
ਚਲੋ ਕੋਈ ਨਹੀਂ, ਉਹ ਤਾਂ ਵਿਖਾਲਣਗੇ ਹੀ।
ਦੋ ਇੱਕ।
ਜੋਬਨ।
ਹਾਂਜੀ ਮਾਂ।
ਬੈਠਾ ਵਾ ਪੁੱਤ?
ਆਹੋ ਮੈਂ ਇਹ ਤੇ ਗੱਲ ਹੈਗੀ, ਚਲੋ
ਨਾ ਕਰਨਗੇ ਨਾ ਤਾਂ ਤੂੰ ਫਿਕਰ ਨਾ ਕਰ, ਨਾ ਕਰਨਗੇ ਤੇ ਨਾ ਸਹੀ। ਇਸੇ ਤਰੀਕ ਤੇ ਹੋਰ ਕੁੜੀ, ਸੌਰੀ, ਇਸੇ ਤਰੀਕ ਤੇ ਨਾ ਅਸੀਂ ਕੁੜੀ ਕੋਈ ਲੱਭ ਕੇ ਨਾ ਵਿਆਹ ਕਰਾਂਗੇ ਤੇਰਾ, ਜਿੱਦਾਂ ਮਰਜ਼ੀ ਕਰੀਏ।
ਕਰਨਾ ਪੈਣਾ। ਦੋ ਇੱਕ।
ਰੁਪਿੰਦਰ ਕਹਿਣ ਤੇ ਡਈ ਸੀ ਵੀ ਮੰਮੀ ਅਸੀਂ ਅੱਡੇ ਤੇ ਆ ਗਏ ਆ, ਮੈਨੂੰ ਤੇ ਇਹੋ ਹੀ ਆ ਵੀ ਛੇਤੀ ਛੇਤੀ ਆ ਜਾਣ, ਮੈਨੂੰ ਦੱਸਣ। ਲੈ ਆ ਗਏ। ਲਵਲੀ ਪੁੱਤ, ਕੀ ਗੱਲ ਹੋਈ ਆ? ਕੀ ਆਖਿਆ ਉਹਨਾਂ ਨੇ?
ਮੰਮੀ ਹੁਣ ਮੰਮੀ ਅੱਗੇ ਹੱਸਣ।
ਐਵੇਂ ਨਹੀਂ ਮੈਂ ਹੱਸੀ, ਵੇਖ ਲਓ, ਸੀਨ ਚੈੱਕ ਕਰ ਲਓ। ਹੱਸੀ ਮੈਂ?
ਮੰਮੀ ਹੱਸਣ ਦੀ।
ਮੈਂ ਨਹੀਂ ਹੱਸੀ, ਤੇਰਾ ਹਾਸਾ ਨਿਕਲਿਆ। ਇੱਥੋਂ ਹੀ ਕਰ ਲਾਂਗਾ, ਮੇਰਾ ਫੇਰ ਹਾਸਾ ਨਿਕਲ ਜਾਣਾ ਹੀ ਹੁਣ।
ਵੇਲਾ ਵੇਲਾ ਭੈਣ ਜੀ ਬਲੌਗ।
ਹੁਣ ਨਿਕਲਣਾ ਹੀ ਹੋ। ਰੁਪਿੰਦਰ ਕਹਿਣ ਤੇ ਡਈ ਸੀ ਵੀ ਮੰਮੀ ਅੱਡੇ ਤੇ ਆ ਗਏ ਆ। ਹਾਏ, ਜਿੰਨਾ ਚਿਰ ਆਉਂਦੇ ਨਹੀਂ ਨਾ, ਮੇਰਾ ਸਾਹ ਸੁੱਕਾ ਵਾ, ਮੈਨੂੰ ਆਣ ਕੇ ਦੱਸਣ ਤਾਂ ਸਹੀ। ਲੈ ਆ ਹੀ ਗਏ ਆ। ਵੇਖ ਲਾ ਹੱਸਣ ਆਪਦੇ ਅੱਗੇ ਵੀ ਇਹ ਹੱਸਿਆ ਸੀ, ਮੈਂ ਨਹੀਂ ਹੱਸੀ।
ਚਲੋ ਯਾਰ ਚਲੋ।
ਦੇ ਕੰਮ ਵਿੱਚ ਪਤਾ ਨੀ ਕੀ ਬਣ ਗਿਆ ਆ, ਸਮਝ ਨਹੀਂ ਲੱਗੀ ਸਾਨੂੰ ਕੁਝ ਵੀ।
ਦੱਸ ਅੱਗੇ।
ਤੁਸੀਂ ਕਹਿਣਾ।
ਅਸੀਂ ਉਧਰ ਜਾ ਗੱਲ ਕਰਨੀ ਨਾ ਹੁਣ, ਤੁਸੀਂ ਕਹਿਣਾ ਜੋਤ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੀਦੀ ਆਜੋ, ਆਪਾਂ ਉੱਧਰ ਬੈਠਦੇ ਹਾਂ।
ਚਲੋ ਆ ਗਈ ਜੀ ਮੈਂ।
ਜਾ ਕਰ ਲੈ।
ਨਹੀਂ, two three start.
ਉਹ ਚੱਲ ਜਾ ਕਰ।
ਮੈਂ ਕਹਿਣਾ ਸੀ ਨਾ।
Two three start.
ਆ ਗਈ ਜੀ ਮੈਂ ਗੱਲ ਕਰਕੇ, ਠੀਕ ਆ।
ਚੱਲ ਜਾ, ਚੱਜ ਨਾ ਕਰਕੇ ਆਈ ਹੁਣ ਆ ਬਗਾਨੇ ਘਰ ਆਈ, ਲੈਣਾ ਨਹੀਂ ਦੇਣਾ ਨਹੀਂ। ਦੋ ਇੱਕ।
ਆਜੋ ਦੀਦੀ, ਬਹਿ ਜਾਓ। ਪਰ ਡੈਡ ਜੀ ਤੇ ਇੰਨੇ ਗੁੱਸੇ 'ਚ ਆ ਨਾ, ਮੈਨੂੰ ਉਮੀਦ ਨਹੀਂ ਆ ਕਿ ਉਹ ਤੁਹਾਡੀ ਗੱਲ ਵੀ ਸੁਣਨਗੇ। ਉਹਨਾਂ ਨੇ ਤੇ ਮੰਮੀ ਨੇ ਬਥੇ ਭਾਜੀ ਇੱਥੋਂ ਕੱਟਿਆ।
ਦੋ ਇੱਕ।
ਮੰਮੀ ਨੇ ਨਾ ਡੈਡ ਜੀ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਸਮਝਾਉਣ ਦੀ।
ਲੋ ਪਾਣੀ।
ਤੁਸੀਂ ਫੋਨ ਕਰਨਾ ਸੀ ਉਹਨਾਂ ਨੂੰ।
ਕੀਤਾ ਜੀ ਭਾਜੀ।
ਹੈਲੋ।
ਹੈਲੋ। ਹੈਲੋ।
ਹੈਲੋ।
ਦੀਦੀ ਮੈਂ ਵੇਖ ਕੇ ਆਉਣੀ ਆ, ਮੈਨੂੰ ਲੱਗਦਾ ਮੰਮੀ ਹੁਣੀ ਆ ਹੀ ਗਏ ਨੇ।
ਹਾਂਜੀ, ਵੇਖ ਆਓ।
Two three start.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪਿੰਦਰ ਠੀਕ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Two, three, start.
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸਾ ਜੀ।
Two, three, start.
ਮਾਸੜ ਜੀ, ਅਸੀਂ ਆਏ ਸੀ ਤੁਹਾਡੇ ਵੱਲ ਕੰਮ ਇੱਕ।
ਹੂੰ।
ਤੇ ਤੁਸੀਂ ਕਿਹੋ ਵੀ ਤੁਹਾਡਾ ਫਰਜ਼।
Two, three, start.
ਮਾਸੜ ਜੀ, ਅਸੀਂ ਨਾ ਗੱਲ ਕਰਨ ਆਏ ਸੀ ਤੁਹਾਡੇ ਨਾਲ ਇੱਕ ਉਹ ਰਿਸ਼ਤੇ ਬਾਰੇ ਜਿਹੜੀ ਚੱਲਣ ਡਈ ਆ।
ਹੂੰ।
ਤੇ ਤੁਸੀਂ ਭਾਈ ਰਿਸ਼ਤਾ ਨਾ ਕਰਿਓ, ਸਾਫ਼ ਨਾ ਕਰ ਦਿਓ ਸਾਨੂੰ।
ਪੁੱਤ, ਗੱਲ ਸੁਣ ਮੇਰੀ, ਹੁਣ ਤੇਰੀ ਗੱਲ ਬੜੀ।
Three, start.
ਚੱਲ ਕੋਈ ਗੱਲ ਨਹੀਂ ਰੁਪਿੰਦਰ, ਕਿਤੇ ਗੱਲਾਂ ਬਾਤਾਂ ਵਿੱਚ ਨਾ ਉਧਰ ਉਧਰੀ ਵਾਧਾ ਘਟਾ ਹੋ ਹੀ ਜਾਂਦਾ ਆ।
Two one.
ਕੀਤਾ ਫੋਨ ਦਲਜੀਤ ਨੂੰ?
ਹੂੰ।
ਆਉਣ ਡਿਆ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਆ ਜਾਂਦਾ।
ਤੇ ਮੇਰੀ ਸੁਣੋ ਗੱਲ, ਤੁਸੀਂ ਠੰਡੇ ਹੋ ਕੇ ਨਾ ਫੇਰ ਗੱਲ ਕਰੋ, ਰਿਸ਼ਤੇਦਾਰੀ ਬਣਨੀ ਸਾਡੀ ਉੱਥੇ।
ਹੂੰ।
Two one.
ਗੱਲ ਸੁਣ, ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰ ਲਈਏ? ਆ ਲੈ ਕੇ ਗਿਆ ਨਾ ਮੁੰਡਾ।
Two one.
ਹਾਂਜੀ ਹਾਂਜੀ, ਨਹੀਂ ਅੱਜ ਨਹੀਂ ਗਾ ਆਇਆ ਜਾਣਾ।
Three, start.
ਸਤਿ ਸ਼੍ਰੀ ਅਕਾਲ ਭਾਜੀ।
ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਕੀ ਲੋਕਾਂ ਨੂੰ ਦੱਸਣਾ ਸੀਗਾ?
ਹਾਂਜੀ।
ਹਨਾ?
ਉਹੋ ਹੀ ਨਾ ਬੇਇੱਜ਼ਤੀ ਵਾਲੀ ਬੜੀ ਗੱਲ ਸੀ। ਉਧਰ ਵੀ ਮੰਮੀ ਜੀ, ਮੰਮੀ ਜੀ ਕਹਿਤਾ ਸੀ, ਮਾਸੀ ਜੀ।
Two, three, start.
ਉਧਰ ਵੀ ਮਾਸੀ ਜੀ ਘਰ ਇੰਨੀ ਟੈਨਸ਼ਨ ਪਈ ਆ ਨਾ ਕਿ ਕੱਲ ਪਰਸੋਂ ਦੀ ਰੋਟੀ ਨਹੀਂ ਗੀ ਪੱਕਣ ਦੀ ਹੈਗੀ।
ਪੁੱਤ ਟੈਨਸ਼ਨ।
ਹਾਂਜੀ, ਹੈਲੋ ਹੈਲੋ।
ਹੈਲੋ। ਨਿਆਣੇ ਗਏ ਆ, ਅਜੇ ਤੱਕ ਆਏ ਨਹੀਂਗੇ। ਚੱਲ ਜਦੋਂ ਮੈਂ ਵੇਹਨੀ ਆ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਵੀ ਨਿਆਣਾ ਕੀ ਸੋਚੂਗਾ।
ਉਹ ਨਹੀਂ। ਕੋਈ ਗੱਲ ਨਹੀਂ ਰਮਨ, ਹੋ ਜਾਣਾ ਸਭ ਕੁਝ ਸਹੀ।
ਸਹੀ ਤੇ ਹੋ ਹੀ ਜਾਣਾ ਵਾ, ਪਰ ਹੁਣ ਤੇ ਕੰਮ ਖਰਾਬ ਹੋ ਹੀ ਗਿਆ ਨਾ ਇੱਕ ਵਾਰ।
ਚਲੋ ਆਪਣਾ ਕਾਗਜ਼ ਪੱਤਰ ਵਿਖਾ
Three, two, one.
ਕਰਤਾ ਸਟਾਰਟ?
ਚਲੋ ਆਪਣਾ ਘਰ।
ਉਹ ਚੱਲ ਰਮਨ, ਲਵਲੀ ਨੇ ਖੜਿਆ ਸਭ ਕੁਝ ਨਾਲ, ਆਪੇ ਹੀ ਵਿਖਾ ਲੈਣਗੇ ਉਹਨਾਂ ਨੂੰ ਕਾਗਜ਼ ਪੱਤਰ ਆਪਣੇ।
ਚਲੋ ਕੋਈ ਨਹੀਂ, ਉਹ ਤੇ ਵਿਖਾਲਣਗੇ ਹੀ।
Two one.
ਜੋਬਨ।
ਹਾਂਜੀ ਮਾਂ।
ਬੈਠਾ ਵਾ ਪੁੱਤ?
ਆਹੋ, ਮੈਂ ਇਹ ਤੇ ਗੱਲ ਹੈਗੀ, ਚਲੋ
ਨਾ ਕਰਨਗੇ ਨਾ ਤੇ ਤੂੰ ਫਿਕਰ ਨਾ ਕਰ, ਨਾ ਕਰਨਗੇ ਤੇ ਨਾ ਸਹੀ। ਇਸੇ ਤਰੀਕ ਤੇ ਹੋਰ ਕੁੜੀ, ਸੌਰੀ।
ਕਰਨਾ ਪੈਣਾ। Two one.
ਇਸੇ ਤਰੀਕ ਤੇ ਨਾ ਅਸੀਂ ਕੁੜੀ ਕੋਈ ਲੱਭ ਕੇ ਨਾ ਵਿਆਹ ਕਰਾਂਗੇ ਤੇਰਾ, ਜਿੱਦਾਂ ਮਰਜ਼ੀ ਕਰੀਏ।